ਬ੍ਰਿਧਾਨ ਸਬਾ ਹਲਕਾ ਡੇਰਾ ਬਾਬਾ ਨੰਦੇ ਦੇ ਪਿੰਡ ਉੱਡੋ ਵਾਲੀ ਖੁਰਦ ਦੇ ਬੀਐਸਐਫ ਦੇ ਜਵਾਨ ਦੀ ਬੰਗਾਲ ਵਿੱਚ ਡਿਊਟੀ ਦੌਰਾਨ ਗਿਤੇ ਦਿਨ ਮੌਤ ਹੋ ਜਾਂਦਾ ਦੁੱਖ ਦੇ ਸਮਾਚਾਰ ਪ੍ਰਾਪਤ ਹੋਇਆ ਸੀ ਉਸ ਦੀ ਮ੍ਰਿਤਕ ਦੇ ਅੱਜ ਜਦੋਂ ਬੱਤੇ ਵਿੱਚ ਬੰਦੋ ਕੇ ਪਿੰਡ ਪਹੁੰਚੀ ਤਾਂ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਉੱਥੇ ਹੀ ਅੱਜ ਪਿੰਡ ਉੱਡੋ ਵਾਲੀ ਖੁਰਦ ਦੇ ਸਮਸ਼ਾਨ ਘਾਟ ਵਿੱਚ ਮ੍ਰਿਤਕ ਫੌਜੀ ਜਵਾਨ ਬਜਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਮੌਕੇ ਬੀਐਸਐਫ ਦੀ 27 ਬਟਾਲੀਅਨ ਕਰਮਾਚਾਰੀਆਂ ਦੇ ਕਮਾਂਡੈਂਟ ਮਨ ਸਿੰਘ ਮ੍ਰਿਤਕ ਫੌਜੀ ਜਵਾਨ ਦੇ ਪਿਤਾ ਸਵਰਨ ਸਿੰਘ ਹਲਕਾ ਇਨਚਾਰਜ ਆਮਾ ਦੀ ਪਾਤੀ ਗੁਰਦੀਪ ਸਿੰਘ ਰੰਧਾਵਾ ਅਤੇ ਹੋਰ ਫੌਜੀ ਅਧਿਕਾਰੀਆਂ ਨੂੰ ਰੀਤ ਮਲਾਵਾ ਪੇਟ ਚਿੱਤਿਆਂ ਗਈਆਂ ਫੌਜੀ ਦਾ ਧਾਰਿਆਂ ਦਾ ਸਿੱਧ ਫੌਜੀ ਜਵਾਨ ਦੇ ਪੁੱਤਰ ਨੂੰ ਤਿਰੰਗਾ ਪੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਦੇ ਹੈੱਡ ਗਰੰਟੀ ਵੱਲੋਂ ਅਰਦਾਸ ਅਤੇ ਇੱਕ ਤਨੁਪ੍ਰੰਤ ਸ਼ਹੀਦ ਬਲਜਿੰਦਰ ਸਿੰਘ ਲਈ ਚਿਤਾ ਨੂੰ ਮੁਕਦਨੀ ਉਹਨਾਂ ਦੇ ਵਿਦੇਸ਼ ਕੈਨੇਡਾ ਤੋਂ ਆਏ ਛੋਟੇ ਪੁੱਤਰ ਜਬਰਾਲ ਸਿੰਘ ਵੱਲੋਂ ਦੇਣ ਉਪਰੰਤ BSF ਦੀ ਟੁਕੜੀ ਵੱਲੋਂ ਸਲਾਮੀ ਦਿੱਤੀ ਗਈ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਾ ਸੀਨੀਅਰ ਹੈੱਡ ਕਨਸਟੇਬਲ ਬਲਜਿੰਦਰ ਸਿੰਘ ਦੇ ਪਿਤਾ ਸਵਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਬੈਸਟ ਬੰਗਾਲ ਦਾ ਰਾਇ ਗਾਂਢ ਵਿੱਚ ਆਪੇ ਸੁਵਾਮਾ ਨਾਮ ਬਾੜਿਆ ਸੀ ਜਿੱਥੇ ਕਿ ਬਿਤੇ ਦੋ ਦਿਨ ਪਹਿਲਾਂ ਉਸ ਦੀ ਅਚਾਨਕ ਤਬੀਅਤ ਵਿਗੜੀ ਤਾਂ BSF ਦੇ ਅਧਿਕਾਰੀਆਂ ਵੱਲੋਂ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਪਰ ਡਾਕਟਰਾਂ ਵੱਲੋਂ ਕਾਫੀ ਜਲਦੋਜਹਿੜੇ ਕਰਨ ਤੋਂ ਬਾਅਦ ਉਸ ਨੇ ਇਲਾਜ ਦੌਰਾਨ ਦਮਤ ਤੋੜ ਦਿੱਤਾ ਸੀਨੀਅਰ ਫੌਜੀ ਬਲਜਿੰਦਰ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ ਇਸ ਮੌਕੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਢੋਲਾਵਾ ਵੱਲੋਂ ਵੱਡੀ ਕਿਨੂ ਸਤ ਸਤ ਬੰਨੀਆ ਦੇ ਪਰਿਵਾਰਕ ਮੈਂਬਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਬਿਊਰੋ ਰਿਪੋਰਟ ਆਲ ਪੰਜਾਬ న్యూਸ ਕਿ ਮੇਰਾ ਲੜਕਾ ਬਲਜਿੰਦਰ ਸਿੰਘ ਇਹ ਬੀਐਸਐਲ ਸਰਕਰ ਦਾ ਸੀ ਇਹਦੀ ਵੈਸਟ ਬੰਗਾ ਡਿਊਟੀ ਸੀ ਔਰ ਉਹਤੇ ਡਿਊਟੀ ਦੇ ਰਾਹ ਵਿੱਚ ਬੁਖਾਰ ਚੰਨ ਨਾਲ ਤੇ ਲੀਵਰ ਡੈਡ ਹੋਣ ਨਾਲ ਮੌਤ ਹੋਈ ਹੈ ਬਾਕੀ ਆ ਇਹਨਾਂ ਨੂੰ ਸਨਮਾਨ ਦੀ ਹੈਗਾ ਕਾਰਜ ਸਮਾਨ ਬੀਐਸਐਚ ਦਾ ਉਹ ਸਰ ਜੀ ਧੰਨਵਾਦ ਦੀਆਂ ਤੇ ਫਿਰ ਪਰਿਵਾਰ ਦੇ ਪਿਛੇ ਕੌਣ ਕੌਣ ਨੇ ਇਹਨਾਂ ਦੇ ਹੁਣ ਪਰਿਵਾਰ ਦੇ ਪਿਛੇ ਸ਼ਕ ਮਾਤਾ ਪਿਤਾ ਹੈ ਭਾਈ ਹੈ ਬੇਟੇ ਹੈ ਲਿਖੀਏ ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ ਲਾਸਟ 23 ਤਰੀਕ ਰਾਤ तकरीबन 9 ਵਜੇ ਤੇ 15 ਮਿੰਟ ਕੀ ਬੇਟਾ ਕੀ ਗੱਲਾਂ ਬਤਾ ਕੇ ਤੇ ਉਦੋਂ ਮੈਂ ਮੈਂ ਇੱਕੋ ਗੱਲ ਬੰਦਾ ਮੈਂ ਠੀਕ ਠਾਕ ਆ ਕੋਈ ਫਿਕਰ ਨਹੀਂ ਕਰ ਮੇਰੇ ਬਾਪੂ ਜੀ ਹੈੱਡ ਕਨਸਟੇਬਲ ਸੀ ਬੈਸਟ ਬੰਗਾਲਾ ਰਾਏਗੰਜ ਜੀ ਉਹਨਾਂ ਦੀ ਡਿਊਟੀ ਸੀ ਉਹਨਾਂ 20 25 ਸਾਲ ਆਪਣੇ ਦੇਸ਼ ਦੀ ਕੀਤੀ ਹੈ ਸੁਰੱਖਿਆ ਕੀਤੀ ਹੈ ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ ਤੇ ਸੀ ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕੇ ਮੈਂ ਆਇਆ ਹਾਂ ਬਾਹਰ ਬਾਹਰ ਸੀ ਮੈਂ ਵਿਦੇਸ਼ੀ ਮੈਂ ਕੈਨੇਡਾ ਲੈਣਾ ਹੈ ਮੈਂ ਹੁਣੇ ਆਇਆ ਹਾਂ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ ਮੈਂ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਦਰਾ ਹੋ ਗਏ 27 ਜੂਨ ਨੂੰ 9 ਵਜੇ ਉਹ ਘਰ ਜੇ ਪਹਿਲੇ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ ਪਰ ਕੁਝ ਕਰਨਾ ਕਰਕੇ ਮੈਂ ਉਸ ਦਿਨ ਆ ਨਹੀਂ ਸਕਿਆ ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਗੱਲ ਕਦੋਂ ਹੋਈ ਸੀ ਕਿੰਨੇ ਦਿਨੋਂ ਬਾਪ 10 ਦਿਨ ਪਹਿਲਾਂ ਹੋਈ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ ਮੈਨੂੰ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਨਾਲ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਆਂ ਬਸ ਇਹ ਗੱਲ ਹੋਈ ਸੀ ਅੱਜ ਪਿੰਡ ਉਦੋਵਾਲੀ ਦਾ ਜਿਹੜਾ ਬੀਐਸਐਸ ਵਿੱਚ ਅਰਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਅੱਜ ਉਹਦੀ ਡੈੱਡ ਬੋਡੀ ਜਿਹੜੀ ਪਿੰਡ ਪਹੁੰਚੀ ਹੈ ਬੜਾ ਸੋਗਮਈ ਮਾਹੌਲ ਹੈ ਸਾਰੇ ਪਿੰਡ 'ਚ ਛੇ ਨੌਜਵਾਨ ਦੀ ਅਸਤਰਾਮ ਡਿਊਟੀ ਦੌਰਾਨ ਮੌਤ ਹੋਣੀ ਹੈ ਚੰਜੀਤ ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਮਨੋਮੀਤਾ ਕੀ ਪਰਵਾਰ ਦਾ ਜਰੂਰ ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜਰੂਰ ਵੰਡਾਇਆ ਜਾਂਦਾ ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਆਇਆ